ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਸਾਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਸਾਰੇ ਕਬੂਤਰਬਾਜ਼ ਵੀਰ ਕਰੋ ਨੋਟ ਅੱਜ ਦੀਆਂ ਚੌਦਾਂ ਜੂਨ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦਾ ਰਿਜ਼ਲਟ। ਪਹਿਲੀ ਬਾਜੀ ਪਿੰਡ ਦੀਪ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਕੁੱਲ ਕਬੂਤਰ ਇਕਾਹਠ, ਐਂਟਰੀ ਬਹੱਤਰ ਸੌ, ਪੰਜ ਵੱਜ ਕੇ ਚਾਲੀ ਮਿੰਟ ਤੇ ਬਾਜੀ ਨਿਬੜੀ। ਪਹਿਲਾ ਨਾਮ ਮੋਨੂ U S A, Gurdeep Rabbo, motorcycle plus ਵਾਧਾ ਫਰਿੱਜ ਦਾ ਜੇਤੂ। ਦੂਜਾ ਨਾਮ ਮੋਰ ਬੱਪੀਆਣਾ, ਮੋਟਰਸਾਈਕਲ ਦਾ ਜੇਤੂ। ਤੀਜਾ ਨਾਮ ਜੈਸਮ ਸ਼ੇਰ ਸਿੰਘ ਵਾਲਾ, ਕੱਪ ਦਾ ਜੇਤੂ। ਅਗਲੀ ਬਾਜੀ ਜੀ ਪਿੰਡ ਕਾਨੇਕੇ, ਤਿੰਨ ਵੱਜ ਕੇ ਵੀਹ ਮਿੰਟ ਤੇ ਬਾਜੀ ਨਿਬੜੀ, ਤਿੰਨ ਕਬੂਤਰਾਂ ਵਿੱਚ ਸਾਂਝੀ ਹੋਈ। ਸਤਨਾਮ ਸਹਿੜਾ ਸਹਿਜੜਾ, ਲਾਡੀ ਬੜਿੰਗ, ਡਾਕਟਰ ਰਾਜ ਉਪਲੀ, ਪਿੰਡ ਕਾਨੇਕੇ, ਤਿੰਨ ਵੱਜ ਕੇ ਵੀਹ ਮਿੰਟ ਤੇ ਬਾਜੀ ਨਿਬੜੀ ਜੀ, ਤਿੰਨ ਕਬੂਤਰਾਂ ਵਿੱਚ ਸਾਂਝੀ ਹੋਈ ਸੀ। ਅਗਲੀ ਬਾਜੀ ਪਿੰਡ ਤੱਗੜ, ਕੁੱਲ ਕਬੂਤਰ ਤਰਾਸੀ, ਤਿੰਨ ਵੱਜ ਕੇ ਤੀਹ ਮਿੰਟ ਤੇ ਦਸ ਕਬੂਤਰਾਂ ਵਿੱਚ ਸਾਂਝੀ ਹੋਈ ਜੀ। ਪੰਮਾ ਗੇਲਾ, ਸਾਹਿਬ ਸਿੱਧਵਾਂ, ਬਿੱਲਾ ਡੇਲੇਵਾਲ, ਸੁੱਖਾ ਭਾਟੀਆ, ਰਾਜਾ ਮਾਸੀਕੇ, ਸੰਜੂ ਸਾਜੀਪੁਰ, ਫੌਜੀ ਰੂਪੋਵਾਲ। ਪਹਿਲਾ ਨਾਮ ਸੰਜੂ ਸਾਜੀਪੁਰ ਫਰਿੱਜ ਦਾ ਜੇਤੂ, ਦੂਜਾ ਨਾਮ ਸਾਹਿਬ ਸਿੱਧਵਾਂ, ਇਹ ਇਕੱਲੇ ਵਾਧੇ ਦਾ ਤੇ ਬਾਸਕੀ ਮਸ਼ੀਨ ਦਾ ਜੇਤੂ। ਪਿੰਡ ਤੱਗੜ, ਕੁੱਲ ਕਬੂਤਰ ਤਰਾਸੀ ਜੀ, ਤਿੰਨ ਵੱਜ ਕੇ ਤੀਹ ਮਿੰਟ ਤੇ ਦਸ ਕਬੂਤਰਾਂ ਵਿੱਚ ਸਾਂਝੀ ਹੋਈ ਸੀ ਬਾਜੀ ਇਹ। ਅਗਲੀ ਬਾਜੀ ਪਿੰਡ ਮਹਿਮਦਪੁਰ, ਜ਼ਿਲ੍ਹਾ ਕਪੂਰਥਲਾ, ਕੁੱਲ ਕਬੂਤਰ ਉੱਡੇ ਇੱਥੇ ਪਝੱਤਰ, ਐਂਟਰੀ ਫੀਸ ਸਤਾਰਾਂ ਸੌ, ਦੋ ਵੱਜ ਕੇ ਪੰਜਾਹ ਮਿੰਟ ਤੇ ਬਾਜੀ ਸਾਂਝੀ ਹੋਈ। ਅਨਿਲ ਰਜਬ ਫਰਾਟਾ ਪੱਖਾ ਪਲੱਸ ਕੱਪ ਦਾ ਜੇਤੂ, ਸੋਨੂੰ ਸੁਰਖ ਜੋਧੀਸੋਵਾਲ ਪਲੱਸ ਕੱਪ ਦਾ ਜੇਤੂ, ਮਾਨਕੀ ਬਜੂਹਾ ਜੋਧੀਸੋਵਾਲ ਫਰਾਟਾ ਪੱਖਾ ਪਲੱਸ ਕੱਪ ਦਾ ਜੇਤੂ, ਰਾਜਾ ਘੁੱਗਾ ਤਿੰਨ ਵੱਜ ਕੇ ਦਸ ਮਿੰਟ ਤੇ ਬੈਠਾ ਫਰਿੱਜ ਪਲੱਸ ਕੱਪ ਦਾ ਜੇਤੂ, ਕਾਲਾ ਭੋਗਪੁਰ ਕੂਲਰ ਪਲੱਸ ਕੱਪ ਦਾ ਜੇਤੂ, ਗੋਪੀ ਬੋਪਾ ਰਾਏ ਫਰਾਟਾ ਪੱਖੇ ਦਾ ਜੇਤੂ, ਘੁੱਲਾ ਪੁਰਤਗਾਲ ਕੱਪ ਦਾ ਜੇਤੂ। ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਕੁੱਲ ਕਬੂਤਰ ਤਿਹੱਤਰ, ਐਂਟਰੀ ਫੀਸ ਬੱਤੀ ਸੌ, ਪੰਜ ਵੱਜ ਕੇ ਅਠਵੰਜਾ ਮਿੰਟ ਤੇ ਬਾਜੀ ਨਿਬੜੀ। ਪਹਿਲਾ ਨਾਮ ਲਾਡੀ ਬੜਿੰਗ ਫਰਿੱਜ ਦਾ ਜੇਤੂ, ਦੂਜਾ ਨਾਮ ਜੈਸਲੀਨ ਰਈਆ ਕੂਲਰ ਦਾ ਜੇਤੂ, ਤੀਜਾ ਨਾਮ ਮਨਜੋਤ ਬੀਲਾ ਪ੍ਰਿਤਪਾਲ ਮੱਜੂਕੇ ਫਰਾਟੇ ਪੱਖੇ ਦਾ ਜੇਤੂ। ਅਗਲੀ ਬਾਜੀ ਪਿੰਡ ਜਿਉਣ ਵਾਲਾ, ਜ਼ਿਲ੍ਹਾ ਫਰੀਦਕੋਟ, ਕੁੱਲ ਕਬੂਤਰ ਸੱਤਰ, ਐਂਟਰੀ ਫੀਸ ਬਾਈ ਸੌ, ਚਾਰ ਵੱਜ ਕੇ ਵੀਹ ਮਿੰਟ ਤੇ ਬਾਜੀ ਨਿਬੜੀ। ਪਹਿਲਾ ਨਾਮ ਗੋਪੀ ਦਿਉਣ ਪੱਖਾ ਸਾਂਝੀ, ਦੂਜਾ ਨਾਮ ਸ਼ੇਰ ਸਮਾਲਸਰ ਪੱਖਾ ਸਾਂਝੀ, ਸਰਪੰਚ ਬੇਗਾ ਸਾਂਝੀ, ਤੀਜਾ ਨਾਮ ਬੱਬਾ ਫਰੀਦਕੋਟ ਪੱਖਾ।
ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਲਾਇਕ ਕਰਿਆ ਕਰੋ ਜੀ। ਨਾਲੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਤਾਂ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।